ਇੱਕ ਗੱਲ ਨੋਟ ਕਰਿਓ, ਜਿਵੇਂ ਇਸ ਵਾਰ ਜਦੋਂ ਕਣਕ ਦੀ ਬਿਜਾਈ ਹੁੰਦੀ ਆ, ਨਾਲ ਹੀ ਗੁੱਲੀ ਡੰਡੇ ਦੀਆਂ ਸਪਰੇਹਾਂ ਹੋਣੀਆਂ ਸ਼ੁਰੂ ਹੋ ਗਈਆਂ। ਇਹ ਰਿਵਾਜ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਸਾਲ ਵਧਿਆ ਆ। ਤੇ ਇੱਕ ਗੱਲ ਇਹ ਨੋਟ ਕੀਤੀ ਜਾ ਰਹੀ ਆ, ਜਿਹੜੀ ਦਵਾਈ 600 ਦੀ ਆ, ਉਹ 1400-1400 ਰੁਪਈਏ ਨੂੰ ਵੀ ਕਈ ਖੇਤਰਾਂ ਦੇ ਵਿੱਚ ਮਿਲ ਰਹੀ ਆ। ਜਿਹੜੇ ਹਿਸਾਬ ਨਾਲ ਦਵਾਈਆਂ ਮਿਲ ਰਹੀਆਂ ਨੇ, ਜੇਕਰ ਗੁੱਲੀ ਡੰਡਾ ਨਾ ਮਰਿਆ ਜਾਂ ਗੁੱਲੀ ਡੰਡੇ ਦੀ ਕਾਸ਼ਤ ਵੱਧ ਗਈ ਤੇ ਦਵਾਈਆਂ ਫੇਲ ਹੋਈਆਂ, ਤੇ ਰੌਲਾ ਇਸ ਵਾਰ ਵੀ ਦਵਾਈਆਂ ਨਕਲੀਆਂ ਦਾ ਵੱਡੇ ਪੱਧਰ ਤੇ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੋਵੇਗਾ। ਤੇ ਨਾਲ ਹੀ ਇੱਕ ਇਹ ਸੋਚਣਾ ਹੋਵੇਗਾ ਕਿ ਕੋਈ ਵੀ ਜਾਂ ਬਹੁਤੇ ਕਿਸਾਨ ਪੱਕਾ ਬਿੱਲ ਨਹੀਂ ਲੈਂਦੇ। ਸੋ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ, ਮਹਿੰਗੀਆਂ ਦਵਾਈਆਂ ਲੈ ਰਹੇ ਹਨ ਤੇ ਪੱਕੀਆਂ ਬਿੱਲ ਜ਼ਰੂਰ ਲਿਓ। ਦੂਸਰਾ, ਤੁਸੀਂ ਵੀ ਦੱਸਿਓ ਤੁਹਾਡੇ ਖੇਤਰ ਦੇ ਵਿੱਚ ਕਿਹੋ ਜਿਹਾ ਰਿਵਾਜ ਆ ਗੁੱਲੀ ਡੰਡੇ ਤੋਂ ਸਪਰੇਹਾਂ ਦਾ, ਕਿਉਂਕਿ ਬਹੁਤੇ ਖੇਤਰਾਂ ਦੇ ਵਿੱਚ ਇਸ ਸਾਲ ਕਣਕ ਦੀ ਬਿਜਾਈ ਸਮੇਂ ਹੀ ਦਵਾਈਆਂ ਵੱਡੇ ਪੱਧਰ ਤੇ ਛਿੜਕਾਅ ਕੀਤਾ ਜਾ ਰਿਹਾ ਹੈ। ਤੇ ਦੂਸਰੀ ਤਰਫ ਇੰਟਰਨੈਟ ਉੱਤੇ ਜਾਂ ਫੇਸਬੁੱਕ ਉੱਤੇ ਜਿਹੜੇ ਇਨਫਲੂਐਂਸਰ ਨੇ, ਉਹਨਾਂ ਨੇ ਵੀ ਇਹ ਦਵਾਈਆਂ ਦਾ ਵੱਡੀ ਪੱਧਰ ਤੇ ਪ੍ਰਚਾਰ ਕੀਤਾ ਹੈ। ਬਾਅਦ ਵਿੱਚੋਂ ਉਹਨਾਂ ਨੂੰ ਵੀ ਜੇਕਰ ਗੁੱਲੀ ਡੰਡਾ ਨਾ ਮਰਿਆ ਤਾਂ ਲੋਕਾਂ ਨੇ ਗਾਲਾਂ ਕੱਢਣੀਆਂ ਨੇ। ਇਸ ਬਾਰੇ ਉਹਨਾਂ ਨੂੰ ਵੀ ਜ਼ਰੂਰ ਸੋਚਣਾ ਚਾਹੀਦਾ ਹੈ, ਜਿਹੜੀਆਂ ਉਹ ਦਵਾਵਾਂ ਸਿਫਾਰਸ਼ ਕਰ ਰਹੇ ਹਨ ਕਿ ਉਹਨਾਂ ਦਾ ਪੂਰਾ ਰਿਜ਼ਲਟ ਮਿਲੂਗਾ, ਅਸਲੀ ਜਾਂ ਨਕਲੀ ਦੀ ਕੀ ਪਹਿਚਾਣ ਆ, ਇਸ ਬਾਰੇ ਵੀ ਜ਼ਰੂਰ ਦੱਸਣਾ ਚਾਹੀਦਾ ਹੈ। ਬਾਕੀ ਇੱਕ ਜਾਂ ਦੋ ਖੇਤਾਂ ਤੇ ਜਿਨ੍ਹਾਂ ਨੇ ਪਹਿਲੀ ਵਾਰ ਕਰਨਾ, ਉਹ ਟਰਾਇਲ ਕਰ ਸਕਦੇ ਹਨ, ਪਰ ਲੱਗਦਾ ਇੰਜ ਹੈ ਜਿਵੇਂ ਹੀ ਕਣਕ ਬਿਜਾਈ ਹੋ ਰਹੀ ਹੈ, ਤਕਰੀਬਨ ਸਾਰੇ ਹੀ ਖੇਤਰਾਂ ਦੇ ਵਿੱਚ ਵੱਡੇ ਪੱਧਰ ਤੇ ਗੁੱਲੀ ਡੰਡੇ ਤੋਂ ਸਪਰੇਹਾਂ ਕੀਤੀਆਂ ਜਾ ਰਹੀਆਂ ਨੇ। ਬਾਕੀ ਤੁਸੀਂ ਜ਼ਰੂਰ ਆਪਣੇ ਵਿਚਾਰ ਦੱਸਿਓ, ਤੁਹਾਡੇ ਇਲਾਕੇ ਦੇ ਵਿੱਚ ਕਿਹੋ ਜਿਹੇ ਨੇ।